ਸਾਡਾ ਪੈਂਤੀ ਚਾਲੀ ਸਾਲ ਤੋਂ ਇਸ ਇਨਸਾਨ ਨਾਲ ਵਾਹ ਵਾਸਤਾ ਸੀ। ਇਹ ਇਨਸਾਨ ਹਰੇਕ ਦੇ ਲੋੜਵੰਦ ਦੇ ਕੰਮ ਆਉਂਦਾ ਸੀ। ਅੱਜ ਉਹਨਾਂ ਲੋੜਵੰਦਾਂ ਨੂੰ ਵੀ ਧੱਕਾ ਲੱਗਿਆ। ਦੇਖੋ, ਸਾਡੇ MLA ਗੋਗੀ ਜੀ ਦਾ ਇਸ ਦੁਨੀਆ ਤੋਂ ਚਲੇ ਜਾਣਾ, ਜਿੱਥੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ, ਉੱਥੇ ਮੈਂ ਸਮਝਦਾ ਸਾਡੇ ਸਮਾਜ ਨੂੰ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਸਾਡਾ ਪੈਂਤੀ ਚਾਲੀ ਸਾਲ ਤੋਂ ਇਸ ਇਨਸਾਨ ਨਾਲ ਵਾਹ ਵਾਸਤਾ ਸੀ। ਇਹ ਇਨਸਾਨ ਹਰੇਕ ਦੇ ਲੋੜਵੰਦ ਦੇ ਕੰਮ ਆਉਂਦਾ ਸੀ। ਅੱਜ ਉਹਨਾਂ ਲੋੜਵੰਦਾਂ ਨੂੰ ਵੀ ਧੱਕਾ ਲੱਗਿਆ। ਮੈਂ ਤਾਂ ਪਰਮਾਤਮਾ ਅੱਗੇ ਇਹ ਅਰਦਾਸ ਕਰਦਾ ਕਿ ਪਰਮਾਤਮਾ ਇਸ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖ- ਰੱਖੇ। ਜੋ ਉਹਨਾਂ ਦਾ ਘਾਟਾ ਪਿਆ ਪੂਰਾ ਤਾਂ ਨਹੀਂ ਹੋ ਸਕਦਾ, ਲੇਕਿਨ ਇਹ ਪਰਮਾਤਮਾ ਇਹ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ। ਸਾਡਾ ਪੈਂਤੀ ਚਾਲੀ ਸਾਲ ਤੋਂ ਇਸ ਇਨਸਾਨ ਨਾਲ ਵਾਹ ਵਾਸਤਾ ਸੀ। ਇਹ ਇਨਸਾਨ ਹਰੇਕ ਦੇ ਲੋੜਵੰਦ ਦੇ ਕੰਮ ਆਉਂਦਾ ਸੀ। ਅੱਜ ਉਹਨਾਂ ਲੋੜਵੰਦਾਂ ਨੂੰ ਵੀ ਧੱਕਾ ਲੱਗਿਆ। ਦੇਖੋ, ਸਾਡੇ MLA ਗੋਗੀ ਜੀ ਦਾ ਇਸ ਦੁਨੀਆ ਤੋਂ ਚਲੇ ਜਾਣਾ, ਜਿੱਥੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ, ਉੱਥੇ ਮੈਂ ਸਮਝਦਾ ਸਾਡੇ ਸਮਾਜ ਨੂੰ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਸਾਡਾ ਪੈਂਤੀ ਚਾਲੀ ਸਾਲ ਤੋਂ ਇਸ ਇਨਸਾਨ ਨਾਲ ਵਾਹ ਵਾਸਤਾ ਸੀ। ਇਹ ਇਨਸਾਨ ਹਰੇਕ ਦੇ ਲੋੜਵੰਦ ਦੇ ਕੰਮ ਆਉਂਦਾ ਸੀ। ਅੱਜ ਉਹਨਾਂ ਲੋੜਵੰਦਾਂ ਨੂੰ ਵੀ ਧੱਕਾ ਲੱਗਿਆ। ਮੈਂ ਤਾਂ ਪਰਮਾਤਮਾ ਅੱਗੇ ਇਹ ਅਰਦਾਸ ਕਰਦਾ ਕਿ ਪਰਮਾਤਮਾ ਇਸ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖ- ਰੱਖੇ। ਜੋ ਉਹਨਾਂ ਦਾ ਘਾਟਾ ਪਿਆ ਪੂਰਾ ਤਾਂ ਨਹੀਂ ਹੋ ਸਕਦਾ, ਲੇਕਿਨ ਇਹ ਪਰਮਾਤਮਾ ਇਹ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ। ਸਾਡਾ ਪੈਂਤੀ ਚਾਲੀ ਸਾਲ ਤੋਂ ਇਸ ਇਨਸਾਨ ਨਾਲ ਵਾਹ ਵਾਸਤਾ ਸੀ। ਇਹ ਇਨਸਾਨ ਹਰੇਕ ਦੇ ਲੋੜਵੰਦ ਦੇ ਕੰਮ ਆਉਂਦਾ ਸੀ। ਅੱਜ ਉਹਨਾਂ ਲੋੜਵੰਦਾਂ ਨੂੰ ਵੀ ਧੱਕਾ ਲੱਗਿਆ। ਦੇਖੋ, ਸਾਡੇ MLA ਗੋਗੀ ਜੀ ਦਾ ਇਸ ਦੁਨੀਆ ਤੋਂ ਚਲੇ ਜਾਣਾ, ਜਿੱਥੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ, ਉੱਥੇ ਮੈਂ ਸਮਝਦਾ ਸਾਡੇ ਸਮਾਜ ਨੂੰ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਸਾਡਾ ਪੈਂਤੀ ਚਾਲੀ ਸਾਲ ਤੋਂ ਇਸ ਇਨਸਾਨ ਨਾਲ ਵਾਹ ਵਾਸਤਾ ਸੀ। ਇਹ ਇਨਸਾਨ ਹਰੇਕ ਦੇ ਲੋੜਵੰਦ ਦੇ ਕੰਮ ਆਉਂਦਾ ਸੀ। ਅੱਜ ਉਹਨਾਂ ਲੋੜਵੰਦਾਂ ਨੂੰ ਵੀ ਧੱਕਾ ਲੱਗਿਆ। ਮੈਂ ਤਾਂ ਪਰਮਾਤਮਾ ਅੱਗੇ ਇਹ ਅਰਦਾਸ ਕਰਦਾ ਕਿ ਪਰਮਾਤਮਾ ਇਸ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖ- ਰੱਖੇ। ਜੋ ਉਹਨਾਂ ਦਾ ਘਾਟਾ ਪਿਆ ਪੂਰਾ ਤਾਂ ਨਹੀਂ ਹੋ ਸਕਦਾ, ਲੇਕਿਨ ਇਹ ਪਰਮਾਤਮਾ ਇਹ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ।